ਮੇਰੇ ਕੁਝ ਗਮ ਉਧਾਰੇ ਲੈ ਕਿਤਾਬ ਦੇ ਵਿੱਚੋਂ ਮੇਰੀ ਅਗਲੀ ਕਵਿਤਾ ਪੇਸ਼ ਆ ਤੁਹਾਡੇ ਸਾਹਮਣੇ।
ਮਾਏ ਮੈਂ ਕਿਉਂ ਵੱਡਾ ਹੋਇਆ, ਜ਼ਿੰਦਗੀ ਤੋਂ ਅੱਧਾ ਹੋਇਆ, ਮੈਂ ਕਿਉਂ ਵੱਡਾ ਹੋਇਆ। ਜਦ ਹੁੰਦਾ ਕਦੇ ਕੋਈ ਦੁੱਖ ਤਾਂ ਤੇਰੀ ਬੁੱਕਲ 'ਚ ਰੋ ਲੈਂਦਾ, ਅੱਜ ਤੱਕ ਉਸ ਬੁੱਕਲ ਨਾਲ ਹਾਂ ਬੱਧਾ ਹੋਇਆ, ਮਾਂ ਮੈਂ ਕਿਉਂ ਵੱਡਾ ਹੋਇਆ। ਸਾਰਿਆਂ 'ਚ ਰੋ ਲੈਂਦਾ, ਸਾਰਿਆਂ 'ਚ ਹੱਸ ਪੈਂਦਾ, ਕਿਸੇ ਦੀ ਨਾ ਫਿਕਰ ਕੋਈ, ਕੋਈ ਕੁਝ ਵੀ ਕਹਿੰਦਾ, ਹੁਣ ਮਿਹਣਿਆਂ ਤੇ ਤਾਨਿਆਂ ਦੇ ਨਾਲ ਮੈਂ ਮੱਧਾ ਹੋਇਆ, ਮਾਂ ਮੈਂ ਕਿਉਂ ਵੱਡਾ ਹੋਇਆ। ਉਂਗਲ ਫੜ ਕੇ ਤੁਰਦਾ ਤਾਂ ਲੋਕੀ ਡਿੱਗਣ ਤੋਂ ਬਚਾਉਂਦੇ, ਅੱਜ ਉਹੀ ਨੀਚੇ ਬਹਿ ਬਹਿ ਕੇ ਖੜੇ ਨੂੰ ਗਿਰਾਉਂਦੇ, ਜਿਹੜੇ ਰਾਹ ਸਮਤਲ ਸੀ ਅੱਜ ਉਹਨਾਂ ਤੇ ਖੱਡਾ ਹੋਇਆ, ਮਾਏ ਮੈਂ ਕਿਉਂ ਵੱਡਾ ਹੋਇਆ। ਰੰਗ ਰੂਪ ਨਾ ਦੇਖਿਆ ਕਿਸੇ ਨੇ, ਬਸ ਮਿੱਠੀਆਂ ਮੂੰਹ ਤੇ ਕਰੀਆਂ, ਬਚਪਨ ਤਾਂ ਸੀ ਬੜਾ ਹੀ ਸੋਹਣਾ, ਨਾ ਖੇਡਾਂ ਭੇਦਭਾਵ ਨਾਲ ਭਰੀਆਂ, ਹੁਣ ਦੇਖ ਜਵਾਨੀ ਬੁਢਾਪੇ ਵਾਲਾ ਰੂਪ ਭੱਦਾ ਹੋਇਆ, ਮਾਂ ਮੈਂ ਕਿਉਂ ਵੱਡਾ ਹੋਇਆ। ਇੱਕ ਉਸ ਨਾਲ ਜ਼ਿੰਦਗੀ ਜੋੜੀ ਮੇਰੀ, ਕਿਉਂ ਉਸੇ ਨੇ ਹੀ ਆਕੜ ਤੋੜੀ ਮੇਰੀ, ਖਾਰਾ ਮਿੱਠਾ ਹੰਝੂ ਅੱਖੋਂ ਸੀ ਮੈਂ ਚੋਇਆ, ਸਭ ਕੁਝ ਦੇ ਕੇ ਕਿਉਂ ਉਹਨੂੰ ਮੇਰੇ ਤੋਂ ਖੋਇਆ। ਦੇਵ ਪੁੱਛਿਆ ਪੀਰ ਫਕੀਰਾਂ, ਕਿਉਂ ਤੇਰਾ ਰੱਬ ਕੱਬਾ ਹੋਇਆ, ਮਾਂ ਮੈਂ ਕਿਉਂ ਵੱਡਾ ਹੋਇਆ, ਮੈਂ ਕਿਉਂ ਵੱਡਾ ਹੋਇਆ।
ਧੰਨਵਾਦ ਦੋਸਤੋ, ਜੇ ਤੁਹਾਨੂੰ ਕਵਿਤਾ ਚੰਗੀ ਲੱਗੀ ਤਾਂ ਅੱਗੇ ਜ਼ਰੂਰ ਸ਼ੇਅਰ ਕਰਿਓ।